क्या नाम है जी आपका?
अमनदीप कौर।
अ, बड़ी दुखदाई घटना जो घटी है, तो क्या कहना चाहेंगे कि ये हादसा कैसे हुआ, एक तो ये बता दीजिए, और उस समय आप वहाँ मौजूद थे?
हाँ जी, हाँ जी, उस टाइम हम वहाँ साइड पर बैठे हुए थे। मेरा बेटा जो कि दस साल का था, वो झूटे लेने की, ट्रेन में बैठने की जिद करने लगा। हमने पहले तो दो बारी मना किया था, फिर फिर जिद करने लगा, फिर उसको मनाया तो ट्रेन में बिठा दिए।
तो जब ये घटना घटी तो उस समय क्या समय था और कैसे ये घटी?
पौने को दस बजे का समय था।
तो कैसे देखते हैं कि इसमें किसकी लापरवाही है?
प्रशासन की लापरवाही, ਮੈਨੇਜਮੈਂਟ ਕੀ। ਕੋਈ ਉੱਥੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ, ਉਹਨਾਂ ਦੇ ਮੋਲ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਕੋਈ ਨਹੀਂ ਆਇਆ, ਐਂਬੂਲੈਂਸ ਵੀ ਨਹੀਂ ਭੇਜੀ ਉਹਨਾਂ ਨੇ, ਕੋਈ ਨਾ ਫਸਟ ਏਡ, ਕੋਈ ਉੱਥੇ ਪੱਟੀ ਵਗੈਰਾ ਕੁਛ ਨਹੀਂ ਸੀਗਾ ਉੱਥੇ। ਅਸੀਂ ਖੁਦ ਆਪਣੇ ਬੱਚੇ ਨੂੰ ਲੈ ਕੇ ਗਏ ਆਪਣੇ ਹੱਥਾਂ ਚੱਕ ਕੇ। ਜੋ ਉਹਦਾ ਡੱਬਾ ਉਹਦੇ ਸਿਰ 'ਤੇ ਲੱਗਿਆ ਆ, ਉਹਨੂੰ ਵੀ ਅਸੀਂ ਖੁਦ ਉਠਾਇਆ ਹੈ ਉੱਥੇ।
प्रशासन ने, पुलिस ने जो मामला दर्ज कर दिया है मैनेजमेंट पर, ड्राइवर पर, इससे आप संतुष्ट हैं?
ਹਾਂਜੀ, ਹੋਰ ਕੜੀ ਕਾਰਵਾਈ ਹੋਣੀ ਚਾਹੀਏ इससे हम बस यही चाहते हैं ਵੀ ਕੜੀ ਤੋਂ ਕੜੀ ਕਾਰਵਾਈ ਹੋਣੀ चाहिए उन पर।
बच्चा कौन सी क्लास में पढ़ता था?
ਪੰਜਵੀਂ ਕਲਾਸ 'ਚ ਪੜ੍ਹਦਾ ਸੀ।
तो आप कब गए थे यहाँ से अपने रिश्तेदारों के?
ਅਸੀਂ ਇੱਥੋਂ ਸ਼ੁੱਕਰਵਾਰੀ ਗਏ ਸੀਗੇ। ਹਾਂਜੀ, ਅਤੇ ਸ਼ੁੱਕਰ ਸ਼ੁੱਕਰਵਾਰੀ ਗਏ ਸੀਗੇ ਤਾਂ ਅਸੀਂ ਬਾਈ ਤਰੀਕ ਨੂੰ, ਅਤੇ ਉੱਥੇ ਅਸੀਂ Elante Mall ਜਿਹੜਾ ਮੋਲ ਹੈ, ਉੱਥੇ ਅਸੀਂ ਸ਼ਨੀਵਾਰ ਨੂੰ ਗਏ ਸੀਗੇ।
अ, सरकार से, प्रशासन से कोई मांग है आपकी?
ਉਹਨਾਂ ਪਰ ਕਾਰਵਾਈ ਹੋਣੀ ਚਾਹੀਏ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਏ, ਬਸ ਇਹੀ ਮੰਗ ਆ ਸਾਡੀ।
सर, क्या नाम है आपका?
ਮੈਂ ਜਤਿੰਦਰਪਾਲ ਸਿੰਘ ਜੀ ਮੇਰਾ।
अ, बता दीजिए, ये जो हादसा घटित हुआ, कैसे हुआ?
ਮੈਂ ਬਲਾਚੌਰ, ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਜੀ। ਇਹ ਮੇਰੀ ਭੂਆ ਜੀ ਦੇ ਬੇਟੇ ਦੇ ਬੇਟੇ ਸੀ ਤੇ ਇਹ ਗਰਮੀ ਦੀਆਂ ਛੁੱਟੀਆਂ ਕਰਕੇ ਮੇਰੇ ਕੋਲ ਆਏ ਹੋਏ ਸੀ ਤੇ ਮੈਂ ਸੋਚਿਆ ਕਿ ਚਲੋ ਤੁਹਾਨੂੰ Elante Mall ਘੁਮਾ ਕੇ ਲੈ ਕੇ ਆਉਂਦੇ, ਨਾਲੇ ਸ਼ੋਪਿੰਗ ਸ਼ੂਪਿੰਗ ਕਰ ਲਾਂਗੇ। ਇਸ ਕਰਕੇ ਮੈਂ ਉਹਨਾਂ ਨੂੰ ਲੈ ਗਿਆ। ਉੱਥੇ ਜਦੋਂ ਘੁੰਮ ਰਹੇ ਸੀ ਤਾਂ ਬੱਚੇ ਨੂੰ ਦੇਖਿਆ ਕਿ ਟੋਏ ਟ੍ਰੇਨ ਦੇ ਵਿੱਚ ਉਹ ਖੜ੍ਹੀ ਹੈ, ਤਾਂ ਟੋਏ ਟ੍ਰੇਨ 'ਚ ਸਾਨੂੰ ਕਿਹਾ ਵੀ ਉਹਦੇ ਵਿੱਚ ਮੈਨੂੰ ਮੈਂ ਝੂਟਾ ਲੈਣਾ ਆ, ਮੈਨੂੰ ਉਹਦੇ ਵਿੱਚ ਬਿਠਾ ਲਓ। ਚਲੋ ਅਸੀਂ ਥੋੜ੍ਹਾ ਪਹਿਲਾਂ ਤਾਂ ਮਨਾ ਕੀਤਾ, ਉਹ ਥੋੜ੍ਹੀ ਉਹਨੇ ਜਿੱਦ ਕੀਤੀ ਤਾਂ ਚਲੋ ਅਸੀਂ ਬਿਠਾ ਦਿੱਤਾ ਉਹਨੂੰ।
ਉਹ ਜਦੋਂ ਝੂਟਾ ਲੈ ਰਿਹਾ ਸੀਗਾ, ਸਾਡਾ ਇੱਕ ਬੱਚਾ ਹੋਰ ਵੀ ਸੀ ਪੰਜ ਸਾਲ ਦਾ ਉਸ ਟ੍ਰੇਨ 'ਚ, ਅਸੀਂ ਦੋ ਬੱਚੇ ਬਿਠਾਤੇ ਆਪਣੇ। ਪਹਿਲਾਂ ਉਹਨਾਂ ਨੇ ਦੋ ਰਾਊਂਡ ਲਾਏ, ਠੀਕ ਰਿਹਾ, ਕੋਈ ਦਿੱਕਤ ਨਹੀਂ ਆਈ। ਜਦੋਂ ਤੀਸਰੇ ਰਾਊਂਡ ਨੂੰ ਟ੍ਰੇਨ ਟਰਨ ਕਰਨ ਲੱਗੀ ਤਾਂ ਜੋ ਪਿੱਛੇ ਵਾਲਾ ਲਾਸਟ ਵਾਲਾ ਡੱਬਾ ਸੀ, ਉਹ ਆਪਣੇ ਆਪ ਪਤਾ ਨਹੀਂ ਕਿਸ ਤਰ੍ਹਾਂ ਅਚਾਨਕ ਉਹ ਪਲਟ ਗਿਆ। ਉਹ ਪਲਟਣ ਦੇ ਨਾਲ ਬੱਚੇ ਦਾ ਸਿਰ ਵਿੰਡੋ ਦੇ ਵਿੱਚੋਂ ਥੱਲੇ ਜਾ ਕੇ ਜ਼ਮੀਨ ਤੇ ਵੱਜਿਆ ਤੇ ਉੱਤੋਂ ਡੱਬਾ ਉਹਦੇ ਉੱਤੇ ਗਿਰ ਗਿਆ, ਉਹ ਵੀ ਉਹਦੇ ਸਿਰ ਦੇ ਉੱਤੇ ਆ ਗਿਆ ਬਿਲਕੁਲ, ਜਿਸ ਦੇ ਨਾਲ ਬੱਚੇ ਦਾ ਸਿਰ ਦੇ ਵਿੱਚ ਕਾਫੀ ਵੱਡਾ ਜ਼ਖਮ ਹੋ ਗਿਆ ਤੇ ਉੱਥੇ ਬਹੁਤ ਜ਼ਿਆਦਾ ਬਲੀਡਿੰਗ ਹੋਈ ਮੌਕੇ ਤੇ। ਤੇ ਚਲੋ ਅਸੀਂ ਉੱਥੇ ਕੁਛ ਆਸ-ਪਾਸ ਦੇ ਲੋਕਾਂ ਦੀ ਹੈਲਪ ਲੈ ਕੇ ਬੱ- ਡੱਬਾ ਚੁੱਕਿਆ ਤੇ ਬੱਚੇ ਨੂੰ ਕੱਢ ਕੇ ਬੜੀ ਮੁਸ਼ਕਲ ਨਾਲ ਆਪਣੀ ਗੱਡੀ ਤੱਕ ਲੈ ਕੇ ਗਏ। ਤੇ ਪਰ ਮੌਕੇ ਤੇ Elante Mall ਦੇ ਵਿੱਚ ਕੋਈ ਵੀ ਉੱਥੇ ਨਾ ਤਾਂ ਐਂਬੂਲੈਂਸ ਸਾਡੇ ਕੋਲ ਪਹੁੰਚੀ, ਨਾ ਕੋਈ ਉੱਥੇ ਫਸਟ ਏਡ ਦੇਣ ਵਾਸਤੇ, ਨਾ ਕੋਈ ਉੱਥੇ ਦਾ ਕੋਈ ਵਰਕਰ, ਕੋਈ ਮੁਲਾਜ਼ਮ ਸਾਡੇ ਕੋਲ ਆਇਆ। ਅਸੀਂ ਆਪਣੇ ਆਪ ਆਪਣੀ ਗੱਡੀ ਵਿੱਚ ਹੀ ਚੁੱਕ ਕੇ ਉਹਨੂੰ ਸੈਕਟਰ ਬੱਤੀ ਦੇ ਹਸਪੀਟਲ ਵਿੱਚ ਲੈ ਗਏ। ਉੱਥੇ ਕੋਈ ਲਗਭਗ ਦਸ ਕੁ ਵਜੇ ਦੇ ਕਰੀਬ ਅਸੀਂ ਉਹਨੂੰ ਦਾਖਲ ਕਰਵਾਇਆ। ਉਸ ਤੋਂ ਤਿੰਨ ਚਾਰ ਘੰਟੇ ਬਾਅਦ ਬੱਚੇ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ, ਤਾਂ ਉਸ ਤੋਂ ਬਾਅਦ ਬੱਚਾ ਬੱਚੇ ਦੀ ਮੌਤ ਹੋ ਗਈ।
और प्रशासन द्वारा, पुलिस द्वारा जो Elante Mall के मैनेजमेंट और ड्राइवर पर मामला दर्ज किया गया है, क्या इस कार्रवाई से आप संतुष्ट हैं?
ਹਾਂਜੀ, ਬਾਕੀ ਸਾਨੂੰ ਪਤਾ ਨਹੀਂ, ਅਸੀਂ ਅੱਜ ਸੰਸਕਾਰ ਕੀਤਾ ਹੈ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਹੈ ਤੇ ਬਾਕੀ ਦੇਖਾਂਗੇ, ਪਰ ਚਲੋ ਕੜੀ ਕਾਰਵਾਈ ਹੋਣੀ ਚਾਹੀਦੀ ਆ। ਪ੍ਰਸ਼ਾਸਨ ਦੀ ਵੀ ਬੜੀ ਅਣਗਹਿਲੀ ਹੈ, Elante Mall ਦੇ ਜੋ ਮੈਨੇਜਮੈਂਟ ਹੈ ਉਸ ਦੀ ਵੀ ਗਲਤੀ ਹੈ ਬਹੁਤ ਵੱਡੀ ਕਿ ਟ੍ਰੇਨ ਦੇ ਵਿੱਚ ਨਾ ਤਾਂ ਕੋਈ ਸੇਫਟੀ ਮੇਜਰਮੈਂਟ ਸੀਗਾ ਕੋਈ, ਉਹਦੇ ਵਿੱਚ ਕੁਛ ਵੀ ਕੋਈ ਗ੍ਰਿਲ ਵਗੈਰਾ ਵਿੰਡੋਜ਼ ਦੇ ਵਿੱਚ ਨਹੀਂ ਸੀਗੀਆਂ, ਨਾ ਕੋਈ ਸੀਟ ਬੈਲਟ ਸੀ, ਨਾ ਉੱਥੇ ਕੋਈ ਉਹਨਾਂ ਨੇ ਕੋਈ ਟਰਮਸ ਐਂਡ ਕੰਡੀਸ਼ਨਸ ਲਿਖ ਕੇ ਲਿਖਾਈਆਂ ਸੀ ਵੀ ਇਹਦੇ ਤੇ ਇੰਨੇ ਸਾਲ ਦਾ ਬੱਚਾ ਬੈਠ ਸਕਦਾ, ਇੰਨੇ ਦਾ ਨਹੀਂ ਬੈਠ ਸਕਦਾ, ਤੇ ਕੁਛ ਵੀ ਕੋਈ ਗਾਈਡ ਕਰਨ ਨੂੰ ਉੱਥੇ ਕੁਛ ਵੀ ਨਹੀਂ ਸੀਗਾ।
ਬੱਚੇ ਦਾ ਕੀ ਨਾਮ ਆ?
ਬੱਚੇ ਦਾ ਨਾਮ ਸਹਿਬਾਜ ਸਿੰਘ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਕਿੰਨੇ ਸਾਲ ਦਾ?
ਇਹ ਪੰਜਵੀਂ ਕਲਾਸ ਪੜ੍ਹਦਾ ਸੀ।
ਕਿੰਨੇ ਸਾਲ ਦਾ ਸੀ?